ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਾਸ਼ੀਪੁਰ ਗੁਰਦੁਆਰਾ ਸਾਹਿਬ ਆਏ ਸੀ, ਤਹਿਸੀਲ ਡਬਰਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼। ਉੱਥੇ ਆਏ ਸੀ ਤੇ ਇੱਥੇ ਤੁਹਾਨੂੰ ਮੈਂ ਇੱਥੋਂ ਦੀ ਪੈਲੀ ਜ਼ਮੀਨ ਦਿਖਾਉਣਾ। ਬਹੁਤ ਵਧੀਆ ਜ਼ਮੀਨ ਹੈ। ਲੋਕਾਂ ਨੇ ਜੀਰੀਆਂ ਲਾਈਆਂ ਨੇ, ਝੋਨਾ ਲਾਇਆ ਹੋਇਆ। ਸਿੱਧੇ ਪਲਾਟ ਨੇ ਬਿਲਕੁਲ। ਬਾਕੀ ਕੱਲ੍ਹ ਅਸੀਂ ਜਾ ਕੇ ਆਏ ਸੀ ਦਤੀਆ ਜ਼ਿਲ੍ਹਾ, ਉੱਥੇ ਮਿਲਦੀ ਠੇਕੇ 'ਤੇ ਜ਼ਮੀਨ ਬੱਤੀ ਕੁ ਹਜ਼ਾਰ ਨੂੰ, ਚੌਂਤੀ ਹਜ਼ਾਰ ਨੂੰ ਕਿੱਲਾ, ਛੋਟਾ ਕਿੱਲਾ ਉੱਥੇ। ਸੌ ਚਾਰ ਜਣੇ ਗਏ ਸੀ, ਪੰਜ ਜਣੇ। ਤੇ ਕਣਕ ਦੇਖੋ ਮਾਰੋ ਮਾਰ ਵੇਚਣ ਜਾ ਰਹੇ ਨੇ ਲੋਕੀ ਇੱਥੇ ਅਜੇ। ਇਹ ਜੀਰੀਆਂ ਤੱਕ ਕਣਕ ਵਿਕਦੀ ਰਹਿਣੀ, ਜਦ ਤੱਕ ਜੀਰੀ ਝੋਨਾ ਆਉਂਦਾ ਨਹੀਂ, ਉਹਨਾਂ ਚਿਰ ਕਣਕ ਵਿਕਦੀ ਰਹਿਣੀ ਹੈ। ਡਬਰਾ ਮੰਡੀ 'ਚ ਚੱਲੇ ਨੇ ਸਾ ਕਣਕ ਵੇਚਣ। ਇਹ ਅੰਮ੍ਰਿਤਸਰੀਏ ਲੋਕ ਸਰਦਾਰ ਨੇ ਇੱਥੇ ਜ਼ਿਆਦਾ, ਪੰਜਾਹ ਸੱਠ ਸਾਲ ਤੋਂ ਇੱਥੇ ਆਏ ਹੋਏ ਨੇ, ਸੱਤਰ ਸਾਲ ਤੋਂ, ਆਜ਼ਾਦੀ ਤੋਂ ਪਹਿਲਾਂ ਦੇ। ਦੋ ਦੋ ਟਰਾਲੀਆਂ ਪਾਈਆਂ ਟਰੈਕਟਰ ਦੇ ਪਿੱਛੇ ਆ ਰਹੇ ਨੇ। ਕੋਠੀਆਂ ਪਾਈਆਂ ਵਧੀਆ। ਘੁੰਗਰੂ ਪਾਏ ਨੇ ਡੋਗੀ ਨੂੰ, ਕੁੱਤੇ ਨੂੰ। ਅੱਜ ਮੇਰੇ ਖਿਆਲ ਲੰਗਰ ਲੰਗਰ ਲਾਉਣਗੇ ਅੱਜ ਇਹ ਗੁਰਦੁਆਰਾ ਸਾਹਿਬ 'ਚ ਸੰਗਰਾਂਦ ਦਾ। ਦੋ ਟਰਾਲੀਆਂ ਪਾਈਆਂ। ਕਣਕ ਐਤਕੀ ਬਹੁਤ ਨਿਕਲੀ ਇੱਥੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।